90 ਦੇ ਦਹਾਕੇ ਚ ਜੰਮੇ ਮੁੰਡਿਆਂ ਦੀ ਜ਼ਿੰਦਗੀ ਕਿਵੇਂ ਦੀ ਰਹੀ ਬਾਲੀ ਘੈਂਟ ਤੇ ਸੰਘਰਸ਼ ਭਰੀ ਅਸੀਂ ਐਂਟੀਨਾ ਵੀ ਕਮਾਏ ਆ ਬਲੈਕ ਐਂਡ ਵਾਈਟ ਟੀਵੀ ਵੀ ਵੇਖਿਆ ਅਸੀਂ ਕੈਸਟਾਂ ਵੀ ਵੇਖੀਆਂ ਪਹਿਲੀ ਡਰਾਈਵਰੀ ਅਸੀਂ ਸਾਈਕਲ ਤੇ ਹੀ ਸਿੱਖੀ ਸੀ 10 10 ਕਿਲੋਮੀਟਰ ਦੂਰ ਸਕੂਲੇ ਸਾਈਕਲ ਤੇ ਹੀ ਜਾਂਦਾ ਸੀ ਤੇ ਰਾਹ ਵਿੱਚ ਆਉਂਦਿਆਂ ਫਿਰ ਗੰਨੇ ਤੋੜ ਕੇ ਚੁੱਪਨੇ ਦਸਵੀਂ ਦੇ ਪੇਪਰਾਂ ਚ ਇੱਕ ਮੋਟਰਸਾਈਕਲ ਤੇ ਚਾਰ ਜਣੇ ਚੜ ਕੇ ਜਾਂਦਾ ਸੀ ਜਿੱਥੇ ਬੋਰਡ ਹੁੰਦਾ ਸੀ ਉੱਥੇ ਪਹੁੰਚ ਜਾਂਦੇ ਸੀ ਅਸੀਂ ਟਰੈਕਟਰ ਚਲਾਉਣਾ ਸਿੱਖਿਆ ਮੈਸੀ ਚਿੱਟੇ ਸਕਾਟ ਜਾਂ ਜੀਟਰ ਤੋਂ 743 ਸੰਵਰਾਜ ਕਿਸੇ ਵਿਰਲੇ-ਵਰਲੇ ਕੋਲ ਹੁੰਦਾ ਸੀ ਤੇ ਜਾ ਮਹਿੰਦਰਾ ਬਾਪੂ ਦੀ ਰੋਟੀ ਮੰਡੀ ਚ ਲੈ ਕੇ ਅਸੀਂ ਗਏ ਆ ਕਾਲੀ ਰਬੜ ਦੀ ਗੇਂਦ ਨਾਲ ਪਤਾ ਨਹੀਂ ਕਿੰਨੇ ਕੁ ਟੂਰਨਾਮੈਂਟ ਖੇਡੇ ਹੋਣੇ ਆ ਨਾਈ ਦੀ ਦੁਕਾਨ ਚ ਸਾਬਰ ਕੋਟੀ ਤੇ ਸਰਦੂਲ ਸਿਕੰਦਰ ਚੱਲਦਾ ਹੁੰਦਾ ਸੀ ਤੇ ਫੋਟੋਆਂ ਕ੍ਰਿਸ਼ਮਾ ਕਪੂਰ ਦੀਆਂ ਗੋਲੀ ਵਾਲਾ ਬੱਤਾ ਉਦੋਂ ਲਿਆਈਦਾ ਸੀ ਜਦੋਂ ਝੋਨਾ ਝੋਨਾ ਚੰਗਾ ਨਿਕਲ ਆਉਂਦਾ ਸੀ ਹੁਣ ਡਾਕਟਰ ਘਰੇ ਸੱਦ ਕੇ ਮੱਝਾਂ ਨੂੰ ਟੀਕੇ ਲਵਾ ਲਈਦੇ ਆ ਨਹੀਂ ਉਦੋਂ ਪਿੰਡ ਚ ਸਿਰਫ ਇੱਕੋ ਮਾਲੀ ਹੁੰਦਾ ਸੀ ਤੇ ਸਾਰੇ ਪਿੰਡ ਦੀਆਂ ਮੱਝਾਂ ਉੱਥੇ ਹੀ ਖੜਦੇ ਸੀ ਉਹ ਪਹਿਲਾਂ 50 ਰੁਪਏ ਲੈਂਦੇ ਸੀ ਫਿਰ 100 ਕਰਤਾ ਸੀ ਰੇੜੇ ਤੋਂ ਪੱਠੇ ਲਿਓਣੇ ਇੱਕ ਲਾਤ ਲਮਗਾ ਕੇ ਰੇੜੇ ਦੇ ਅੱਗੇ ਬੈਠਣਾ ਵਜ਼ਨ ਪਿੱਛੇ ਜ਼ਿਆਦਾ ਹੋ ਜਾਣਾ ਆੜ-ਉੜ ਲਗਾਉਣ ਲੱਗਿਆਂ ਗੱਡੀ ਲੇਰ ਹੋ ਜਾਣੀ ਫਿਰ ਦੁਬਾਰਾ ਪੱਠੇ ਲੱਦਨੇ ਚਪਲ ਦੀ ਬੱਦਰ ਟੁੱਟ ਜਾਣੀ ਤੇ ਮੇਕ ਲਾਉਣੀ ਟਾਟਾ ਇੰਡੀਕਾਮ ਦਾ ਫੋਨ ਲਵਾਇਆ ਸੀ ਘਰੇ ਫਿਰ ਮੋਬਾਈਲ ਆ ਗਿਆ ਆਈਫੋਨ ਠੀਕ ਆ ਪਰ ਨੋਕੀਆ ਇਦਾਂ ਚੱਲਿਆ ਸੀ ਜਿਵੇਂ ਮੂਸੇ ਵਾਲਾ 2 ਸਾਲ ਸਲਾਵਾਾਂ ਕੀਤੀਆਂ ਸੀ ਜਦੋਂ ਡਿਸ਼ ਲਵਾਈ ਸੀ ਬਾਪੂ ਨੂੰ ਇਹੀ ਹਵਾਲਾ ਦਿੱਤਾ ਸੀ ਕਿ ਉਹਦੇ ਤੇ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੱਲਦਾ ਰਹਿੰਦਾ ਰਾਜ ਮਿਸਤਰੀ ਦਾ ਆਦਾ ਕੰਮ ਸਾਨੂੰ ਆਉਂਦਾ ਸੀ ਕਿਉਂਕਿ ਖੁਰਲੀ ਹਰ ਸਾਲ ਬਣਾਉਣੀ ਪੈਂਦੀ ਸੀ ਉਦੋਂ ਲੱਗਦਾ ਸੀ ਕਿ ਘਰ ਦੇ ਜਾਣ ਕੇ ਪੈਸੇ ਨਹੀਂ ਦਿੰਦੇ ਪਰ ਉਦੋਂ ਪੈਸੇ ਹੁੰਦੇ ਹੀ ਨਹੀਂ ਸੀ ਯਾਰ ਪਰ ਫਿਰ ਵੀ ਘਰਦਿਆਂ ਨੇ ਕਾਲਜ ਬਣਾ ਦਿੱਤਾ ਬਹੁਤ ਗਲਤਫਹਿਮੀਆਂ ਹੁਣ ਦੂਰ ਹੋਈਆਂ ਜਦੋਂ ਆਪਣੇ ਬੱਚੇ ਹੋਏ